ਜੀ ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਤੇ ਅੱਜ ਅਸੀਂ ਜਾ ਰਹੇ ਹਾਂ ਸ਼ਿਮਲੇ ਤੇ ਸਵੇਰ ਦੀ ਚਾਹ ਪੀਣ ਲੱਗੇ ਘਰੋਂ। ਤੇ ਵਿਊ ਦੇਖੋ ਕਿੰਨਾ ਖਰਾ ਆਉਣ ਡਿਆ ਵਾ ਅੱਜ। ਤੇ ਰੈਡੀ ਪੂਰੀਆਂ ਤਿਆਰੀਆਂ ਵਾ। ਤੇ ਚਾਹ ਵਿੱਚ ਆਪਾਂ ਕੀ ਖਾ ਰਹੇ ਹਾਂ ਅੱਜ? ਕੂਕੀਜ਼, ਸਿੰਪਲ ਕੂਕੀਜ਼। ਨਹੀਂ ਤਾਂ ਉੱਦਾਂ ਆਪਾਂ ਬਿਸਕੁਟ ਝੰਬਣੇ ਸੀ ਅੱਜ। ਚਲੋ ਕੋਈ ਚੱਕਰ ਨਹੀਂ, ਹੁਣ ਚਾਹ ਪੀ ਕੇ ਤੇ ਨਿਕਲਾਂਗੇ ਤੇ ਫਿਰ ਮਿਲਦੇ ਆ ਰਾਹ 'ਚ, ਤੁਹਾਨੂੰ ਦੱਸਦੇ ਆ, ਵਿਊ ਦਿਖਾਵਾਂਗੇ ਸ਼ਿਮਲੇ ਦੇ ਅੱਜ। ਠੀਕ ਹੈ ਜੀ, ਮਿਲਦੇ ਆ ਅਗਲੇ ਕਲਿੱਪ। ਉੱਪਰ ਵੀ ਜਾਊਗਾ ਅੱਜ, ਜਾਊਗਾ ਕਿ ਨਹੀਂ?
ਜਾਊਗਾ।
ਕੀ ਵੇਖਣਾ ਉੱਥੇ ਤੂੰ?
ਸ਼ਿਮਲਾ।
ਸ਼ਿਮਲਾ ਕੀ ਵੇਖਣਾ? ਕੀ ਹੈ ਸ਼ਿਮਲੇ 'ਚ, ਕਿਹੜੀ ਬਰਫ਼ ਆ?
ਬਰਫ਼ ਨਹੀਂ ਪੈਂਦੀ ਉੱਥੇ, ਕੁਫਰੀ ਆ ਘੁੰਮਣ ਵਾਲੀ।
ਕੁਫਰੀ ਕੀ, ਕਿਹੜੀ ਕੁਫਰੀ है? आप पहले गए हो उधर शिमला में?
यस।
क्या क्या देखा उधर शिमला में?
ज़ू।
हाँ।
और पता नहीं।
चलो एक एक्सरसाइज करके बताओ इधर फिर, सभी को एक एक्सरसाइज करके बताओ, कैसे करोगे एक्सरसाइज?
लमक सकते।
ये आपका डोला बुक कैम हो गया भाजी, हैं?
आप रखना चाहते हो, आप रख लीजिए।
ਭਾਜੀ ਕਰਦੇ ਮਾਲ ਲੋਡ ਵਿੱਚ ਚੰਗਾ ਹੀ।
ਮੈਂ ਕਿਹਾ ਸਾਜੀ ਭੈਣ ਚੋ ਠੰਡੇ ਠੁੰਡੇ ਵਾਧੂ ਵਿੱਚ।
ਬਰਫ਼ ਬੁਰਫ ਰੱਖ ਕੇ ਐਨ ਨਾ, ਹੁਣ ਤਿਆਰੀ ਹੋ ਗਈ ਆ ਤੇ ਵਿੱਚ ਪੂਰਾ ਕੰਮ ਰੈਡੀ ਆ। ਇਹ ਚੱਕ।
ਰੈਂਬੋ ਰਹਿਣਾ ਘਰੇ, ਰੈਂਬੋ ਤੂੰ ਘਰੇ ਰਹਿਣਾ, ਤੂੰ ਨਹੀਂ ਜਾਣਾ।
ਤੂੰ ਨਹੀਂ ਜਾਣਾ, ਠੀਕ ਆ? ਤੂੰ ਕੰਮ ਸੰਭਾਲਣਾ ਮਗਰ। ਕੰਮ ਵੇਖ ਲਓ ਕਿੰਨਾ ਵਾ ਭਾਰਾ ਭਾਜੀ ਦਾ। ਕਿੱਥੇ ਆ ਗਏ ਆਪਾਂ? ਸ਼ਿਮਲੇ ਜਾਣ ਡਏ ਸੀਗੇ।
ਚੰਡੀਗੜ੍ਹ ਪਹੁੰਚ ਚੱਲੇ।
ਚੰਡੀਗੜ੍ਹ ਪਹੁੰਚ ਚੱਲੇ ਆ।
ਪਹੁੰਚ ਚੱਲੇ, ਹੁਣ ਅਸੀਂ ਚੱਲੇ ਮਿੱਤਰਾਂ ਦੇ ਢਾਬੇ ਤੇ।
ਡਿੱਗੀ ਇਹਨਾਂ ਨੇ ਯਾਰ ਬਹੁਤ ਮਾੜੀ ਕੀਤੀ ਅੱਜ ਡਰਾਈਵਰ ਸਾਹਿਬ। ਐ ਲਾ ਭਾਜੀ, ਮਾੜੀ ਗੱਲ ਹੀ ਓਏ। ਸਾਹਿਬ ਜੀ, ਹੈਲੋ, ਹਾਂਜੀ। ਆਹ ਮੁੰਡੇ ਕਹਿੰਦੇ ਆਪਦੇ ਧਿਆਨ ਗੱਡੀ ਚਲਾ ਰਹੇ ਆ। ਉਹ ਕਹਿੰਦੇ ਹੈਲੀਕਾਪਟਰ ਚੁਰ ਚੁਰ ਕਰਨ ਡਿਆ ਈ ਸਾਡਾ। ਪੁਲਿਸ ਕੋ ਰਾਹ ਪੁੱਛਣ ਗਿਆ, ਇਹ ਰਾਹ ਹੀ ਭੁੱਲ ਗਿਆ ਜੀ ਯਾਰ। ਐ ਵੇ।
ਆਉਂਦੇ।
ਮੈਪ ਵੀ ਪੂਰਾ।
ਨਾਲ ਨਾਲ ਨਾਲ।
ਲੈ, ਲੈ। ਐ, ਐ। ਓਵੇ ਢਾਬਾ ਆ ਗਿਆ, ਓਵੇ। ਓਹੋ, ਇਹ ਤਾਂ ਕਹਿੰਦੇ ਦੇਸੀ ਸ਼ਰਾਬ ਦਾ ਅੱਡਾ ਨਿਕਲਿਆ। ਓ ਸ਼ਿਟ ਯਾਰ। ਉਹ ਢਾਬਾ ਵੀ ਆ ਗਿਆ, ਨਿਊ ਸ਼ੇਰੇ ਢਾਬਾ। ਓਹੋ। ਬਾਹਲਾ ਯਾਰ ਕੰਮ ਖਰਾਬ ਕੀਤਾ ਅੱਜ ਭਾਜੀ ਨੇ। ਬਹੁਤ ਹੀ ਫਾਈਨਲੀ ਤਰਲੇ ਤੁਰਲੇ ਪਵਾ ਕੇ ਨਿਆਣਿਆਂ ਦੇ। ਹੈਲੋ ਭਾਜੀ, ਇੱਧਰ ਮਾੜਾ ਜਿਹਾ।
ਬੱਸ ਕਰ ਜਾ, ਢਾਬਾ ਹੀ ਆ ਕਿਹੜਾ।
ਵੇ ਬੱਸ ਕੀ ਕਰ ਜਾ ਇੱਧਰ।
ਨਹੀਂ, ਕਹਿੰਦਾ ਹੁਣ ਕਹਿੰਦਾ ਅੱਗੇ ਵੀ ਹੈਗਾ ਹੋਰ, ਬੱਸ ਕਰ।
ਅੱਗੇ ਵੀ ਹੈਗਾ ਵਾ, ਅੱਗੇ ਤੋਂ ਝਾੜੀਆਂ ਦਿਖਣ ਡੀਆਂ ਮੈਨੂੰ। ਭੁੱਖ ਲੱਗੀ ਓਏ?
ਹਾਂਜੀ।
ਹੈਂ?
ਭੁੱਖ ਤਾਂ ਮੈਂ ਕਿਹਾ
ਯਾਰ ਭਿੰਡੀਆਂ ਹੁਣ ਨਾਲ ਹੀ ਲਿਆਂਦਾ ਹੈਗਾ, ਕਿਉਂਕਿ ਬਾਹਰ ਫੂਡ ਇੰਨਾ ਵਧੀਆ ਨਹੀਂ ਹੁੰਦਾ। ਇੰਦਰ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ। ਇੰਦਰ, ਕੀ ਹੋਇਆ ਤੈਨੂੰ ਅੱਜ?
ਭੁੱਖ ਬਹੁਤ ਲੱਗੀ।
ਕਿਉਂ ਤੈਨੂੰ ਇੰਨਾ ਕੁ ਖਵਾਇਆ ਰਾਜ? ਆ ਭਾਜੀ, ਆ ਰੱਜਿਆ ਪਿਆ ਭਾਜੀ।
ਭੁੱਖਾ ਹੀ ਲੈ ਕੇ ਆਂਦਾ।
ਇਹ ਵੇਖ ਲਈ, 10 ਕਿਲੋਮੀਟਰ ਤੋਂ, 10 ਕਿਲੋਮੀਟਰ ਤੋਂ ਭੁੱਖਾ ਹੀ ਹੋਈ। ਸਹੀ ਆ। ਇਹਨੇ ਖੋਲੇ ਅੰਨ ਪ੍ਰਾਸ਼ਨ ਕਰਨ ਦਿਆ ਹੀ ਟਾਈਮ ਨਹੀਂ ਹੁਣ। You you ਭਾਈ, ਥੋੜੀ ਤੁਸੀਂ ਵੀ ਦੱਸੋ ਨਾ, ਵਲੌਗ ਕਿੱਦਾਂ ਬਣਦਾ ਵਾ?
ਮੈਨੂੰ ਭਾਈ ਕੀ ਪਤਾ।
ਤੁਸੀਂ ਭਾਜੀ ਬੋਲਦੇ ਹੀ ਨਹੀਂ, ਕਿੱਦਾਂ ਅਸੀਂ ਕਿਰਾਏ ਤੇ ਆਏ ਆ, ਹੈਂ?
ਮੈਂ ਡਰਾਈਵਰੀ ਕਰਦਾ ਵੀਰੇ।
ਨਹੀਂ, ਅਸੀਂ ਕਿਰਾਏ ਤੇ ਆਏ, ਅਸੀਂ ਨਹੀਂ ਆਉਣਾ ਮਾਮਿਆਂ ਦੇ ਗਾਂ। ਕਦੇ ਪੱਠੇ ਪਾ ਦੇ ਤੇ ਕਦੇ ਉਹ ਕਰਦੇ। ਹਾਂ, ਉਹ ਆ ਗਈਆਂ ਕਹਿੰਦੇ ਪਹਾੜੀਆਂ। ਕਿੱਥੇ ਪਹਾੜੀਆਂ? ਕੀ ਹੋ ਹੋ, ਗਲਤ ਹੋ ਗਿਆ ਕੰਮ ਨਾ ਥੋੜਾ ਜਿਹਾ।
ਬਲੌਕਰ ਮਾੜਾ। ਉਹ ਕਹਿੰਦੇ ਉਹ ਕੀ ਲਿਖਿਆ?
ਬਲੌਕਰ ਨਹੀਂ ਮਾੜਾ।
ਸ਼ਰਾਬ ਪੀ ਕੇ ਗੱਡੀ ਚਲਾਓ।
ਹਾਂ, ਆਈ ਬਾ, ਮੈਂ ਨਹੀਂ ਚਲਾਉਣੀ ਸ਼ਰਾਬ ਪੀ ਕੇ। ਹਾਂ ਕਾਕੇ ਤੂੰ। ਆਹ ਮੁੰਡੇ ਨੇ ਅੱਜ ਇੰਨੀ ਗੱਡੀ ਚਲਾਈ, ਇੰਨੀ ਗੱਡੀ ਚਲਾਈ ਹੈ ਨਾ।
ਸ਼ਰਾਬ ਪੀ ਕੇ।
ਆਹ ਮੁੰਡੇ ਨੇ ਇੰਨੀ ਗੱਡੀ ਚਲਾਈ, ਇੰਨੀ ਗੱਡੀ ਚਲਾਈ ਹੈ ਨਾ।
ਚੰਡੀਗੜ੍ਹ 'ਚ ਘੰਟਾ ਰੱਖਿਆ।
ਚੰਡੀਗੜ੍ਹ 'ਚ ਘੰਟਾ ਰੱਖਿਆ, ਇਹਨੇ ਪਾਰ ਹੀ ਨਹੀਂ ਲੰਘਣ ਦਿੱਤਾ। ਛਿਲੇ ਆ ਗਏ, ਛਿਲੇ। ਜਿੱਥੇ ਕਹਿੰਦੇ ਹਰਭਜਨ ਮਾਨ ਆਏ ਮਿੱਤਰਾਂ ਦਾ ਢਾਬਾ, ਉਹ ਸਾਨੂੰ ਮਿਲਿਆ ਨਹੀਂ।
ਉੱਥੇ ਰੋਟੀ ਖਵਾਈ ਭਾਈ ਨੇ।
ਰੋਟੀ ਨਹੀਂ ਨਸੀਬ ਹੋਈ ਸਾਨੂੰ ਉੱਥੇ। ਆਹ ਭਾਜੀ ਦੀ ਬਹੁਤ ਬਹੁਤ ਮਿਹਰਬਾਨੀ ਅੱਜ।
ਹੁਣ ਖਾਧੀ ਰੋਟੀ ਆਈ।
ਇਹ ਸਵੇਰ ਦਾ ਸਾਨੂੰ 8 ਵਜੇ ਦਾ ਕਹਿੰਦਾ ਤੁਹਾਨੂੰ ਉੱਥੇ ਰੋਟੀ ਖਵਾਉਣੀ, ਉੱਥੇ ਰੋਟੀ ਖਵਾਉਣੀ।
ਸ਼ਿਮਲਾ ਆ ਗਿਆ।
ਉਹ ਸ਼ਿਮਲਾ ਨਹੀਂ, ਇਹ ਬਿਮਲਾ ਵਾ।
ਅੱਛਾ।
ਸ਼ਿਮਲਾ ਅੱਗੇ ਹੀ ਉਹ। ਹਾਏ, ਕਿੰਨੀਆਂ ਸੋਹਣੀਆਂ ਪਹਾੜੀਆਂ ਨੇ। ਫੱਕਰੋ।
ਪਹਾੜੀ ਕੱਟੀ ਹੋਈ।
ਉਹ ਮੰਕੀ ਦੋ।
ਓਏ, ਓ ਵੇ, ਓ ਵੇ। ਕਿੱਥੇ ਆ? ਉਹ ਝੂਠ ਮਾਰੀ ਆ ਤਾਂ।
ਸੱਚੀ ਦੋ ਸੀਗੇ।
ਸੱਚੀ ਮੁੱਚੀ।
ਇੱਕ ਟੈਂਕੀ ਨਾਲ ਪਹੁੰਚ ਜੂ।
ਪਹੁੰਚ ਜੂ ਇੱਕ ਟੈਂਕੀ ਨਾਲ? ਕਹਿੰਦੇ ਇੱਕ ਟੈਂਕੀ ਨਾਲ ਪਹੁੰਚ ਜਾਏ, ਤੁਹਾਨੂੰ ਦੱਸਾਂਗੇ ਐਂਡ ਤੇ ਕਿ ਇੱਕ ਟੈਂਕੀ ਨਾਲ ਪਹੁੰਚੇ ਕਿ ਨਹੀਂ।
ਮਿੱਤਰੋ, ਐਸਟੀਮੇਟ ਹੀ ਬਹੁਤ ਜ਼ਿਆਦਾ।
ਐਸਟੀਮੇਟ ਬਹੁਤ ਤਕੜਾ ਆ ਭਾਜੀ, ਕਰਪੈਨਾ ਵੀ ਚਲਾਉਂਦਾ ਰਿਹਾ ਈ ਉਹ।
ਕਿਰਪੈਨਾ।
ਕਰਪੈਨਾ ਚਲਾਉਂਦਾ, ਕਬੈਨਾ ਨਹੀਂ, ਕਰਪੈਨਾ।
ਨਹੀਂ, ਬਚ ਕੇ ਰਹੀ ਨਹੀਂ।
ਉਹ ਕਹਿੰਦਾ ਕੱਛਾ ਹੀ ਪਾਇਆ ਹੋਣਾ ਸੀ। ਆਹ ਪਹਿਲਾਂ ਪਜਾਮਾ ਪਾਇਆ, ਹੁਣ ਕਹਿੰਦਾ ਕੱਛਾ ਹੀ ਪਾਇਆ ਹੋਣਾ ਸੀ। क्या हुआ, अभी आपको कच्छा डालना है?
गर्मी लग रही है।
गर्मी लग रही है, पक्खा डाल दें आपके कच्छे में? <laughs> सही है।
सही।
ओके। हम कर चुके हैं हिमाचल प्रदेश में प्रवेश। हिमाचल प्रदेश में आपका स्वागत है। स्वागतम। ਕਹਿੰਦੇ ਉੱਚੀ ਉੱਚੀ ਪਹਾੜੀਆਂ ਦੇ ਵੱਡੇ ਵੱਡੇ ਬਣੇ ਨੇ, ਕੀ ਬਣੇ ਨੇ? ਹੋਟਲ ਬਣੇ ਨੇ ਉੱਚੀ ਉੱਚੀਆਂ ਪਹਾੜੀਆਂ ਦੇ। ਭਾਜੀ ਤੂੰ ਮਾੜੇ ਜਿਹੇ ਹਾਂ ਸਾਡੇ ਨਾ ਹਜੋਕੇ ਜਿਹੇ ਨਾ ਮਾਰ।
ਏਦਾਂ ਸਾਡੇ ਪਰੌਂਠੇ ਨਾ ਬਾਹਰ ਕੱਢਿਓ।
ਓ ਮਾਈ ਗੌਡ, ਪਰੌਂਠਾ ਭਾਜੀ, ਇਹ ਨਾ ਹੋਵੇ ਤੇਰੇ ਵਾਲਾਂ ਨੂੰ ਜੈਲ ਲਾਈ ਹੋਵੇ ਭਾਬੀ ਨੇ ਮਗਰ। ਹੈਂ?
ਇਹ ਵਿਚਾਲੇ ਕਾਹਤੋਂ ਖੜਾ ਹੈ?
ਕੌਣ ਇਹ? ਇਹ ਕਹਿੰਦਾ ਪੁਲਿਸ ਭਾਲਦੀ ਪਤਾ ਯਾਰ ਤੇਰੇ ਵੈਲੀ ਦਾ। ਹਾਂ ਵੇ, ਕਹਿੰਦਾ ਪੁਲਿਸ ਭਾਲਦੀ ਪਤਾ ਯਾਰ ਤੇਰੇ ਵੈਲੀ ਦਾ, ਅਸੀਂ ਲੰਘ ਗਏ ਹੁਣ।
ਅਸੀਂ ਹਿਮਾਚਲ ਪ੍ਰਦੇਸ਼।
ਹਾਂ, ਕਿੱਥੋਂ ਆ ਗਏ ਤੁਸੀਂ ਕਾਕੇ?
ਅਸੀਂ ਬੱਗੇ ਪਿੰਡ ਤੋਂ ਆ।
ਹੁਣ ਬੱਗਾ ਪਿੰਡ।
ਹਾਂਜੀ।
ਆਇਆ ਕਿੱਥੇ ਆ ਤੂੰ?
ਸ਼ਿਮਲਾ ਆਏ ਆ।
ਸ਼ਿਮਲਾ ਨਹੀਂ ਆਏ ਅਭੀ।
ਮੇਰਾ ਫੋਨ ਪਿੱਛੇ ਰਹਿ ਗਿਆ।
ਓ ਮਾਈ ਗੌਸ਼। ਲਓ ਵੀ, ਇਹ ਢੁੱਲ ਗਏ ਸੀ ਪਹਾੜੀ ਲਾਗੇ, ਕਾਫੀ ਡੂੰਘਾ ਹੀ ਆ ਕੰਮ।
ਕਿੰਨਾ ਕੁ ਡੂੰਘਾ ਕੰਮ ਹੈ? ਕਿੰਨਾ ਕੁ ਡੂੰਘਾ ਵਾ?
3.5 ਫੁੱਟ।
3.5 ਫੁੱਟ। ਔਖਾ ਪ੍ਰੋਜੈਕਟ। पहाड़ी इलाके में आ चुके हैं ये पंजाबी गांव के छोरे।
ਚੋਰੇ।
ਆ ਵੀ ਨਾਲ ਆਇਆ ਵਾ, ਆ ਵੀ ਨਾਲ ਆ ਗਿਆ ਵਾ। ਓਏ।
85।
ਭਾਜੀ, ਰੈਂਬੋ ਵੱਡਾ ਹੋ ਗਿਆ।
ਲਓ ਵੀ ਜੱਟੋ, ਇੱਥੇ ਰੁਕੇ ਸੀ ਤੇ ਦੇਖੋ ਕਿੰਨਾ ਡੂੰਘਾ ਹੈ।
ਲਿਆਓ, ਸੈਲਫੀ ਲਈਏ ਆਪਾਂ ਸਾਰੇ।
ਡੂੰਘਾ ਡੁੰਗੈਰੀ ਏਰੀਆ, ਬਾਹਲਾ ਵਧੀਆ ਵਿਊ ਇੱਥੇ, ਨਜ਼ਾਰਾ ਪੂਰਾ। ਦੇਖੋ, ਚੈੱਕ ਕਰੋ, ਬਰਫ਼ ਵੀ ਦਿਖਾਵਾਂਗੇ ਤੁਹਾਨੂੰ ਪੂਰੇ ਵਲੌਗ 'ਚ।
ਜਿਹੜੇ ਆ ਗਏ ਆ ਗਏ।
ਚੈੱਕ ਕਰੋ, ਚੈੱਕ। ਜੱਟੋ, ਸ਼ਿਮਲੇ ਦਾ ਗੇਟ ਆ ਗਿਆ, ਜਿੱਦਾਂ ਪਿੰਡਾਂ 'ਚ ਨਹੀਂ ਹੁੰਦਾ ਸਰਦਾਰ ਸਵਰਨ ਸਿੰਘ, ਇਹ ਇਦਾਂ ਗੇਟ ਸ਼ਿਮਲੇ ਦਾ ਆ ਗਿਆ ਵਾ ਇੱਥੇ। ਆਗ ਬਬੂਲਾ ਹੋਇਆ ਪਿਆ ਸਾਡਾ ਡਰਾਈਵਰ, ਕਹਿੰਦਾ ਸ਼ਿਮਲਾ ਆਉਣ ਹੀ ਨਹੀਂ ਜਾਗਾ। ਉਸਤਾਦ।
ਇੱਕ ਸਵਾਰੀ ਵੀ ਤਾਂ ਦਿਖਾ ਦਿਓ ਜਿਹੜੀ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਸੀ।
ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ, ਸਾਨੂੰ ਵਾਰ-ਵਾਰ ਕਿਲੋਮੀਟਰ ਪੁੱਛ ਰਹੀ ਆ। ਹਾਂ ਬਿੱਲੋ ਰਾਣੀਏ, ਕਿੰਨੇ ਰਹਿ ਗਏ ਹੁਣ?
ਪਤਾ ਨਹੀਂ।
ਕਿਉਂ?
ਹੁਣ ਤਾਂ ਪਹੁੰਚ ਗਏ, ਹੁਣ ਤਾਂ ਪੁੱਛਣ ਦੀ ਗੱਲ।
ਤੂੰ ਆਪਦੀ ਸਹੇਲੀ ਨੂੰ ਮਿਲਣਾ ਵਾ ਜਾ ਕੇ ਉੱਥੇ, ਹੈਂ?
ਸਹੇਲੀ ਸ਼ਿਮਲੇ ਹੋਣੀ।
ਕਹਿੰਦੀ ਸਹੇਲੀ ਨੂੰ ਮਿਲਣ ਚੱਲਿਆ ਜੋਬਰ ਸੰਗ ਗਿਆ। ਕਹਿੰਦਾ ਸ਼ਿਮਲਾ ਆਉਣ ਹੀ ਨਹੀਂ ਤੇ ਆ ਅੱਜ, ਸਹੁਰੇ ਆਉਣ ਹੀ ਨਹੀਂ ਦੇ ਹੈਗੇ ਅੱਜ।
ਇਹ ਤਾਂ ਨਹੀਂ ਆਇਆ ਕਰੂਗਾ, ਸਾਲ ਬਾਅਦ ਹੀ ਆਇਆ ਕਰੂਗਾ।
ਆਏ ਆਏ ਸੰਗੀਆਂ ਸੰਗੀਆਂ।
ਬਣਾਉਣੇ ਭਰਾਵਾ ਆਪਾਂ।
ਮੰਮੀ।
ਨੂੰ ਉਲਟੀਆਂ ਹੁੰਦੀਆਂ।
ਓ ਵੇ ਹਾਏ, ਇਹਨੇ ਜਾਂਦੇ ਸਹੁਰਿਆਂ ਜਿਹੜੀ
ਭਾਈ ਇਹਦੇ ਬਣਾ ਲਾਂਗੇ ਉੱਥੇ।
ਆਹ, ਇਹਨੇ ਜਾਂਦੇ ਸਾਰਾ ਰੀਬਨ ਕਟਾਇਆ ਕਰਨਾ, ਇਹਨੇ ਕਹਿਣਾ ਜਾਂਦੇ ਹੀ ਚੱਕੋ ਮਾਲ। ਇਹ ਤਾਂ ਹੀ ਅੰਦਰ ਆ।
ਭਾਜੀ, ਉਧਰ ਦਿਖਾਇਓ।
ਇਹ ਆ ਸ਼ਿਮਲਾ, ਜਿੱਥੇ ਰਹਿੰਦੀ ਆ ਸਾਡੀ ਬਿਮਲਾ। ਸ਼ਿਮਲਾ।
ਵੀ ਮਾਲ ਬੋਲੋ ਜੂਬਾ ਕੇ।
ਟੱਕਰ ਜਾਣੇ ਆਪਾਂ ਨੂੰ ਇੱਥੇ ਗੁੱਡੇ ਵਾਲੇ।
ਕੌਣ?
ਬੜੀ ਟੌਰ ਮਾਰੀ ਉੱਥੇ, ਕਹਿੰਦਾ ਬੜੀ ਗਰਮੀ ਹੈ ਤੇ ਲੂ ਕੰਡੇ ਵੀ ਖੜੇ ਹੋ ਗਏ ਇੱਧਰ ਹੀ, ਇੱਧਰ ਹੀ। ਹਾਂ, ਹੁਣ ਕਿੱਦਾਂ, ਪਜਾਮਾ ਪਾਉਣਾ ਕਿੱਦਾਂ? ਉਹ ਝੂਠਾ ਹੋਇਆ ਸੀ ਜਾਂਦਾ ਹੁਣ, ਵੇਖ ਲੈ ਲੈ। ਜਾ ਭਰਾਵਾ, ਮੈਂ ਤੈਨੂੰ ਕਿਹਾ ਸੀ ਪਾ ਲਾ ਉਦੋਂ, ਮੇਰੇ ਵੇਲਾ ਪਾਇਆ ਹੀ ਆ ਪਜਾਮਾ। ਮੇਰੀਆਂ ਵੀ ਹੋਣ ਵਾਲੀਆਂ ਖੜੀਆਂ। ਚੱਲ ਕੋਈ ਨਾ ਉਸਤਾਦ, ਹੌਸਲਾ ਹੀ ਆ ਆਪਾਂ ਨੂੰ ਹੁਣ, ਮਹਾਰਾਜ ਰਾਖਾ ਆਪਣਾ, ਪਾਉਣੇ ਕੋਈ ਨਾ ਹੁਣ। ਫਾਈਨਲੀ ਆਪਾਂ ਨੂੰ ਰੂਮ ਵੀ ਆਪਣਾ ਮਿਲ ਗਿਆ ਤੇ ਦੇਖ ਲਓ, ਰੂਮ ਤੇ ਵਿਊ ਬਹੁਤ ਵਧੀਆ ਮਿਲ ਗਿਆ ਆਪਾਂ ਨੂੰ, ਸਾਰਾ ਵਿਊ ਸ਼ਿਮਲੇ ਦਾ ਦੀਦਾ ਰੂਮ ਦਾ। ਲਓ ਵੀ ਆਪਾਂ ਨੂੰ ਲਾਗੇ ਥੀਏਟਰ ਵੀ ਮਿਲ ਗਿਆ, ਸ਼ਾਹੀ ਥੀਏਟਰ, ਤੇ ਬਹੁਤ ਘੈਂਟ ਵਿਊ ਆ ਰਿਹਾ ਸ਼ਿਮਲੇ ਦਾ ਤੇ ਸਿਰਾ ਗੱਲਬਾਤ। ਤੇ ਹੁਣ ਥੋੜਾ ਜਿਹਾ ਰੈਸਟ ਕਰਕੇ ਤੇ ਫੇਰ ਜਾਵਾਂਗੇ ਆਪਾਂ ਮਾਰਕੀਟ, ਕੁਝ ਖਾ ਪੀ ਕੇ ਕੋਈ ਚੱਜ ਦਾ ਹੈਲਥੀ ਜਿਹਾ, ਤੇ ਫੇਰ ਕਰਾਂਗੇ ਸਿਰਾ ਗੱਲਬਾਤ। ਯੈਸ, ਸਮੋਸਾ ਲੈਣਾ?
ਕੌੜਾ।
ਕੌੜਾ?
ਨਹੀਂ, ਅੱਜ ਠੀਕ ਰਿਹਾ।
ਨਹੀਂ, ਠੀਕ ਆ ਤਿਆਰੀ, ਅੱਜ ਮੁੰਡੇ ਨੇ ਮੈਦਾਨ ਜਿੱਤ ਲਿਆ ਈ ਅੱਜ। ਭੁੱਖ ਲੱਗੀ ਹੁਣ, ਮੈਂ ਕਿਹਾ ਪਾ ਲਈਏ ਥੋੜੀ ਭੁੱਖ।
ਭਾਈ, ਤੂੰ ਨਹੀਂ ਪਾਣੀ ਭੁੱਖ? ਐ ਭਾਈ ਦੇ ਪਾਣੀ ਆਉਂਦੇ ਮੂੰਹ 'ਚ, ਹਾਏ ਹਾਏ। ਆ ਵੀ ਆ ਵੀ ਰੱਖ ਲਈ ਟਾਈਮ ਨਾਲ, ਕਿਆ ਬਾਤ ਹੈ, ਕਿਆ ਬਾਤ ਹੈ। ਇੰਦਰਾ, ਕਿੱਦਾਂ?
ਬਹੁਤ ਵਧੀਆ।
ਓਕੇ ਆ। ਹੰਭ ਗਏ ਆ।
ਬਾਬੇ, ਚੜਾਈ ਬੜੀ ਆ।
ਬਾਬੇ, ਚੜਾਈਆਂ ਬੜੀਆਂ ਈ ਓਏ। ਕਹਿੰਦੇ ਸ਼ਿਮਲੇ ਜਾਣਾ, ਸ਼ਿਮਲੇ ਜਾਣਾ। ਕਿਆ ਵਾ, ਆਰਤੀ ਹੋਣ ਡਈ ਆ ਮੰਦਰ 'ਚ। ਇਹ ਤੇ ਸਵੇਰ ਨੂੰ ਪਤਾ ਲੱਗੂ ਇੰਦਰਾ, ਪੱਟ ਫੁੱਲ ਗਈ ਊ। ਉੱਤੋਂ ਗੱਡੀ ਭੱਜੀ ਆਉਂਦੀ ਆ।
ਬਾਬਾ, ਹੈ ਵੀ ਖੜੀ ਚੜਾਈ ਆ।
ਉਹ ਸਾਡੇ ਦੋ ਬੰਦੇ ਆ ਬਾਹਲੇ ਕਾਇਮ ਆ। ਇਹ ਮੰਗੀ ਨਾਲ ਮਿਹਨਤ ਲਾਉਂਦੇ ਰਹੇ ਕਬੱਡੀ ਦੀ। ਇਹ ਸਿਰਾ ਹੀ ਊ। ਸਾਡੀਆਂ ਤਾਂ ਸਾਹ ਫੁੱਲ ਗਏ ਊ। ਲਓ ਵੀ ਜੱਟੋ, ਹੁਣ ਹੋਟਲ ਦੇ ਰੂਮ ਤੋਂ ਬਾਅਦ ਘੁੰਮਣ ਆ ਗਏ ਆਪਾਂ ਮਾਲ ਰੋਡ। ਕਿੱਦਾਂ ਜਲਟੀ, ਨਜ਼ਾਰੇ ਆ? ਲੈਣ ਦਿਆ ਫੁੱਲ ਨਜ਼ਾਰੇ, ਵੇਖ ਲਾ। ਲਓ ਵੀ ਜੱਟੋ, ਐਂਡ ਗਲੈਂਡ ਹੋਇਆ ਪਿਆ ਕੰਮ ਤੇ ਮੌਸਮ ਠੰਡ ਵਾਲਾ ਹੋਇਆ ਪਿਆ। ਫੋਟੋਆਂ ਖਿਚਾਉਣ ਦਾ ਕਰਕੇ ਮੈਂ ਲਾਹਤੀ ਜੈਕਟ ਆਪਦੀ। ਸਹੀ ਆ, ਪੂਰੀ ਐਂਡ ਗੱਲਬਾਤ ਆ। ਸ਼ਿਮਲਾ ਸ਼ਿਮਲਾ ਹੀ ਆ ਜੱਟੋ, ਐਂਡ ਐਂਡ ਆ। ਭਾਈ ਇੰਗਲੈਂਡ ਆ ਗਿਆ ਕਹਿੰਦਾ ਮੈਂ। ਭਾਈ ਨੇ ਫੋਨ ਲਾ ਲਿਆ ਬੰਦੇ ਨੂੰ, ਕਹਿੰਦਾ ਮੈਂ ਇੰਗਲੈਂਡ ਆ ਗਿਆ, ਪਿਊਮਾ ਦੇ ਸ਼ੋਰੂਮ ਲਾਗੇ ਖੜਾ ਮੈਂ ਤੇ ਬੰਦੇ ਨੂੰ ਕਹਿੰਦਾ ਮੈਂ ਇੰਗਲੈਂਡ ਆ ਗਿਆ ਵਾਂ। ਭਾਜੀ, ਕਿੱਥੇ, ਕਿਹੜੀ ਜਗ੍ਹਾ ਆਪਾਂ ਆ ਗਏ ਆ? ਹੈ ਭਾਜੀ? ਯਾਰ, ਇਹ ਨਕਲੀ ਨਿਗਾ, ਇਹ ਅਸਲੀ ਆ ਕੰਮ। ਕਿਹੜੀ ਜਗ੍ਹਾ ਆ ਗਏ ਆਪਾਂ? ਇੰਗਲੈਂਡ?
ਇੰਗਲੈਂਡ ਆ ਗਏ ਭਾਜੀ।
ਇੰਗਲੈਂਡ?
ਇੰਗਲੈਂਡ ਆ ਗਏ, ਇੰਗਲੈਂਡ।
ਠੀਕ ਆ, ਠੀਕ ਆ। ਕਿਹੜੀ ਜਗ੍ਹਾ ਆ ਗਏ ਆਪਾਂ?
ਅਸੀਂ ਇੰਗਲੈਂਡ ਆ ਗਏ, ਇੰਗਲੈਂਡ।
ਯੂਕੇ।
ਯੂਕੇ, ਯੂਕੇ ਨਹੀਂ।